ਇੱਕ ਝਾਕੀ ਤੇ ਦੂਜੀ ਪਾਲਕੀ ਦੇ ਰੂਪ ਦੇ ਵਿੱਚ, ਸ਼੍ਰੀ ਰਾਮ ਦੇ ਰੂਪ ਦੇ ਵਿੱਚ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ। ਥੋੜੇ ਸਮੇਂ ਬਾਅਦ ਰਾਵਣ ਜੀ ਦਾ ਦਾਹ ਸੰਸਕਾਰ ਕੀਤਾ ਜਾਣਾ ਹੈ। ਪਰ ਜਿਹੜਾ ਅੱਜ ਦਾ ਇਤਿਹਾਸ ਹੈ, ਬਦੀ ਤੇ ਨੇਕੀ ਦੀ ਜਿੱਤ। ਸਿਆਣੇ ਕਹਿੰਦੇ ਨੇ, ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬਦੀ ਦੀ ਹਮੇਸ਼ਾ ਹਾਰ ਹੁੰਦੀ ਹੈ। ਉਸ ਦਾ ਪ੍ਰਤੀਕ ਆਪਣੇ ਸਾਹਮਣੇ ਹੈ। ਆਪਾਂ ਹਰ ਸਾਲ ਉਹਨਾਂ ਦਾ ਪੁਤਲਾ ਸਾੜਦੇ ਹਾਂ, ਪਰ ਲੇਕਿਨ ਇਹ ਨਹੀਂ ਸੀ ਵੀ ਉਹ ਕੋਈ ਵਿਦਵਾਨ ਨਹੀਂ ਸੀ। ਮਹਾਬਲੀ ਰਾਵਣ ਬਹੁਤ ਜ਼ਿਆਦਾ ਵਿਦਵਾਨ ਸਨ। ਚਾਰ ਵੇਦ ਉਹਨਾਂ ਦੇ ਮੂੰਹ ਜ਼ਬਾਨੀ ਕੰਠ ਸਨ ਉਹਨਾਂ ਦੇ। ਪਰ ਲੇਕਿਨ ਉਹ ਰਾਖਸ਼ ਜਾਤੀ ਵਿੱਚ ਪੈਦਾ ਹੋਏ। ਉਹਨਾਂ ਨੂੰ ਪਤਾ ਸੀ ਵੀ ਜੇ ਮੈਂ ਰਾਮ ਦਾ ਸਾਹਮਣਾ ਨਾ ਕੀਤਾ, ਮੇਰੀ ਕੁਲ ਦਾ ਜਿਹੜਾ ਜਿਹੜਾ ਧਰਨੀ ਤਰਨੀ ਕੁਲ ਮੇਰੀ ਮੇਰੀ ਕੁਲ ਦਾ ਨਾਸ ਹੋ ਜਾਣਾ ਹੈ। ਉਹਨਾਂ ਨੇ ਆਪਣੀ ਕੁਲ ਨੂੰ ਤਾਰਨ ਦੇ ਵਾਸਤੇ, ਉਹ ਬਹੁਤ ਸਮਝਦਾਰ ਅਤੇ ਸੂਝਵਾਨ ਇਨਸਾਨ ਸਨ, ਜਿਨ੍ਹਾਂ ਨੇ ਕਾਲ ਆਪਣੇ ਪਾਵੇ ਦੇ ਨਾਲ ਬੰਨਿਆ ਹੋਇਆ ਸੀ। ਉਹਨਾਂ ਨੇ ਆਪਣੀ ਕੁਲ ਤਾਰਨ ਦੇ ਵਾਸਤੇ ਸ਼੍ਰੀ ਰਾਮ ਦੇ ਨਾਲ ਮੱਥਾ ਲਾਇਆ, ਆਪਣਾ ਸਰਬਨਾਸ਼ ਕਰਵਾਇਆ। ਕਹਿੰਦੇ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਨਾ ਰਾਵਣ ਘਰ ਦੀਆ ਨਾ ਬਾਤੀ। ਰਾਵਣ ਦੇ ਘਰ ਦੀਵਾ ਵੀ ਜਗਾਉਣ ਵਾਲਾ ਕੋਈ ਨਹੀਂ ਸੀ ਰਿਹਾ। ਬਾਅਦ ਦੇ ਵਿੱਚ ਉਹਦੀ ਕੁਲ ਸਾਰੀ ਭਗਵਾਨ ਰਾਮ ਦੇ ਹੱਥੋਂ, ਲਕਸ਼ਮਣ ਜੀ ਦੇ ਹੱਥੋਂ ਜਿਹੜੀ ਸੀ ਆਪਣੇ ਕਹਿੰਦੇ ਨੇ ਸਵਰਗਾਂ ਨੂੰ ਚਲੀ ਗਈ ਸਾਰੀ। ਉਸ ਤੋਂ ਬਾਅਦ ਇਸ ਦਾ ਇਤਿਹਾਸ ਜਿਹੜਾ ਹੈ ਬਹੁਤ ਲੰਮਾ, ਸਾਨੂੰ ਕੁਝ ਸਿੱਖਣਾ ਚਾਹੀਦਾ ਇਸ ਦੇ ਉੱਤੋਂ। ਅਸੀਂ ਇਸ ਰਾਵਣ ਜੀ ਦੇ ਪੁਤਲੇ ਨੂੰ ਤਾਂ ਸਾੜ ਦਿੰਦੇ ਹਾਂ, ਪਰ ਲੇਕਿਨ ਜੋ ਸਾਡੇ ਦੁਨਿਆਵੀ ਜੀਵਨ ਦੇ ਵਿੱਚ ਜਿਹੜੇ ਪੁਤਲੇ ਨੇ ਸਾਡੇ ਅੰਦਰ, ਅਸੀਂ ਉਹਨਾਂ ਨੂੰ ਕਿਵੇਂ ਮਾਰਾਂਗੇ? ਸੋ ਮੇਰੀ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਅੰਦਰ ਹਉਮੈ ਛੱਡ ਕੇ, ਅਸੀਂ ਆਪਣੇ ਅੰਦਰ ਹੰਕਾਰ ਦੀ ਭਾਵਨਾ ਛੱਡ ਕੇ, ਦੁਰਵਿਵਹਾਰ ਦੀ ਭਾਵਨਾ ਛੱਡ ਕੇ ਅਸੀਂ ਇੱਕ ਦੂਜੇ ਨਾਲ ਪਿਆਰ ਭਾਵ ਦੀ ਭਾਵਨਾ ਪੈਦਾ ਕਰੀਏ। ਅਸੀਂ ਆਪਣੇ ਅੰਦਰਲੇ ਰਾਵਣ ਨੂੰ ਮਾਰੀਏ, ਤਾਂ ਹੀ ਅਸੀਂ ਸਮਾਜ ਦੇ ਵਿੱਚ ਵਿਚਰ ਕੇ ਕੋਈ ਸਮਾਜ ਦਾ ਸਮਾਰ ਸਕਦੇ ਹਾਂ, ਤਾਂ ਹੀ ਕੋਈ ਸਮਾਜ ਦਾ ਭਲਾ ਕਰ ਸਕਦੇ ਹਾਂ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।